ਹਾਂਜੀ ਜੀ, ਅੱਜ ਅਸੀਂ ਆਪ ਨਿਊਜ਼ ਚੈਨਲ ਵੱਲੋਂ ਵਿਚਾਰ ਚਰਚਾ ਕਰਨ ਜਾ ਰਹੇ ਹਾਂ। ਇੱਥੇ ਸਾਰੀਆਂ ਪਾਰਟੀਆਂ ਦੇ ਸਰਮੌਰ ਲੀਡਰ, ਆਗੂ ਸਾਥੀ ਜਿਹੜੇ ਸਾਡੇ ਨਾਲ ਇੱਥੇ ਜੁੜੇ ਹੋਏ ਨੇ। ਇੱਥੇ ਸਭ ਨਾਲੋਂ ਪਹਿਲਾਂ ਤੇ ਲੈਫਟ ਯੂਨਿਟੀ ਜਿਹੜੀ ਆ, ਖੱਬੇ ਪੱਖੀ ਪਾਰਟੀਆਂ ਦੇ, ਖੱਬੇ ਪੱਖੀ ਧਿਰ ਦੇ ਕਾਫੀ ਸੂਝਵਾਨ ਲੀਡਰ ਜੁੜੇ ਹੋਏ ਨੇ। ਇਸ ਦੇ ਨਾਲ ਹੀ ਭਾਰਤੀ ਜਨਤਾ ਪਾਰਟੀ ਬੀਜੇਪੀ ਦੇ ਸਾਡੇ ਨਾਲ ਸਾਥੀ ਜੁੜੇ ਹੋਏ ਨੇ।
ਸਤਿ ਸ੍ਰੀ ਅਕਾਲ ਜੀ।
ਇਸ ਦੇ ਨਾਲ ਹੀ ਸੱਤਾਧਰ ਪਾਰਟੀ ਦੇ ਸਾਥੀ ਜੁੜੇ ਹੋਏ ਨੇ ਤੇ ਕਾਂਗਰਸ ਪਾਰਟੀ ਦੇ ਜਿਹੜੇ, ਉਹਨਾਂ ਨਾਲ ਵੀ ਆਪਾਂ ਗੜਵਾ ਜੀ ਨਾਲ ਵੀ ਗੱਲ ਕਰਾਂਗੇ। ਇਸ ਦੇ ਨਾਲ ਹੀ ਇੱਧਰ ਆਪਣੇ ਨਾਲ ਜੁੜੇ ਹੋਏ ਨੇ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੇ ਜਿਹੜੇ ਆਗੂ ਸਾਹਿਬਾਨ ਨੇ, ਉਹ ਵੀ ਜੁੜੇ ਹੋਏ ਨੇ।
ਸਤਿ ਸ਼੍ਰੀ ਅਕਾਲ।
ਅੱਜ ਸਾਡਾ ਗੜਵਾ ਜੀ ਪਹਿਲਾ ਸਵਾਲ ਤੁਹਾਡੀ ਕਾਂਗਰਸ ਪਾਰਟੀ ਨੂੰ ਇਹ ਹੈ, ਸੱਤਾਧਰ ਪਾਰਟੀ ਨੂੰ ਇਹ ਹੈ ਕਿ ਜਿਹੜਾ ਨਸ਼ਾ ਹੈ ਦਿਨ ਪ੍ਰਤੀ ਦਿਨ ਵਧਦਾ ਜਾ ਰਿਹਾ ਹੈ, ਕਿਉਂਕਿ ਨਸ਼ੇ ਨੂੰ ਤੁਸੀਂ ਕਿਹਾ ਸੀ ਕਿ ਅਸੀਂ ਖਤਮ ਕਰ ਦੇਵਾਂਗੇ, ਤਾਂ ਅਸੀਂ ਆਪਣੇ ਚੋਣ ਮੈਨੀਫੈਸਟੋ ਦੇ ਵਿੱਚ ਵੀ ਇਹ ਗੱਲ ਕਹੀ ਸੀ, ਪਰ ਨਸ਼ਾ ਖਤਮ ਨਹੀਂ ਹੋਇਆ। ਇਹ ਲੋਕਾਂ ਦਾ ਕਹਿਣਾ ਹੈ, ਇਹ ਸਾਡਾ ਕਹਿਣਾ ਨਹੀਂ ਹੈ, ਇਹ ਲੋਕਾਂ ਦਾ ਨਜ਼ਰੀਆ ਹੈ। ਲੋਕ ਇਹ ਗੱਲ ਭਲੀ ਭਾਂਤ ਜਾਣ ਚੁੱਕੇ ਨੇ ਕਿ ਨਸ਼ਾ ਹਾਲੇ ਤੱਕ ਨਹੀਂ ਖਤਮ ਹੋਇਆ, ਨਸ਼ਾ ਉਸੇ ਤਰ੍ਹਾਂ ਹੀ ਬਰਕਰਾਰ ਜਾਰੀ ਹੈ। ਤੇ ਕੋਈ ਟਾਈਮ ਉਹ ਸੀ ਜਦੋਂ ਪੋਤਰਿਆਂ ਪਤੋਤਰਿਆਂ ਦੇ ਮੋਢਿਆਂ ਤੇ ਦਾਦਿਆਂ ਪੜਦਾਦਿਆਂ ਦੀਆਂ ਅਰਥੀਆਂ ਜਾਇਆ ਕਰਦੀਆਂ ਸਨ, ਪਰ ਅੱਜ ਉਹ ਸਮਾਂ ਆ ਚੁੱਕਿਆ ਹੈ ਜਦੋਂ ਪੋਤਰਿਆਂ ਪਤੋਤਰਿਆਂ ਦੀਆਂ ਅਰਥੀਆਂ ਦਾਦਿਆਂ ਪੜਦਾਦਿਆਂ ਦੇ ਮੋਢਿਆਂ ਤੇ ਜਾਂਦੀਆਂ। ਇਸ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਇਸ ਨਸ਼ੇ ਦੀ ਦਲਦਲ ਦੇ ਵਿੱਚ ਕਈ ਮਾਵਾਂ ਦੇ ਪੁੱਤ ਜਿਹੜੇ ਆ ਉਹ ਇਸ ਦਲਦਲ 'ਤੇ ਫਸ ਗਏ ਆ, ਤੇ ਕਈ ਭੈਣਾਂ ਦੇ ਵੀਰ ਜਿਹੜੇ ਇਸ ਦਲਦਲ 'ਚ, ਤੇ ਕਈਆਂ ਭੈਣਾਂ ਦੇ ਤੇ ਸੁਹਾਗ ਹੀ ਉੱਜੜ ਗਏ ਆ ਇਸ ਨਸ਼ੇ ਦੀ ਦਲਦਲ ਦੇ ਵਿੱਚ। ਤੇ ਤੁਸੀਂ ਇਸ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਜੀ, ਮੈਂ ਤੁਹਾਡੀ ਗੱਲ ਤੋਂ ਬਹੁਤ ਸਹਿਮਤ ਆ ਤੇ ਨਾਲੇ ਮੈਨੂੰ ਥੋੜਾ ਸਮਾਂ ਦਿਓ, ਮੈਂ ਕੁਛ ਕਰਕੇ ਦਿਖਾਊਂਗਾ।
ਇਹਨਾਂ ਪਿਛਲੇ 3 ਸਾਲਾਂ ਵਿੱਚ ਕੋਈ ਨਹੀਂ ਕੀਤਾ, 2 ਸਾਲਾਂ ਕੀ ਕਰ ਲਿਆ ਇਹਨਾਂ? ਸਭ ਤੋਂ ਵੱਧ ਨਸ਼ਾ ਉਕਾਇਆ 3 ਸਾਲਾਂ ਵਿੱਚ, ਸਭ ਤੋਂ ਵੱਧ ਨਸ਼ਾ ਇਹਨਾਂ।
ਨਹੀਂ ਨਹੀਂ, ਤੁਸੀਂ ਆਪਦੇ ਸਮੇਂ 'ਚ ਕੁਛ ਕੀਤਾ?
ਜੀ ਆਪਾਂ ਬਹਿਸ ਨਹੀਂ ਕਰਨੀ,
ਸਾਡੇ ਸਮੇਂ ਨਸ਼ਾ ਬਹੁਤ ਘੱਟ ਸੀ।
ਆਪਦੇ ਸਮੇਂ 'ਚ? ਨਹੀਂ ਨਹੀਂ, ਤੁਸੀਂ
ਸਾਡੇ ਸਮੇਂ ਬਹੁਤ।
ਆਪਾਂ ਵੇਖੋ ਗੜਵਾ
ਤੁਹਾਡੇ
ਤੁਸੀਂ ਘਰ ਘਰ
ਜੀ,
ਸਮੇਂ 'ਚ ਸਭ ਤੋਂ ਜ਼ਿਆਦਾ ਨਸ਼ਾ ਹੁੰਦਾ ਸੀ।
ਜਾ ਕੇ ਪੁੜੀਆਂ ਦੇ ਕੇ ਆਉਂਦੇ ਨਸ਼ਿਆਂ ਦੀਆਂ, ਤੁਸੀਂ ਘਰ ਘਰ ਪੁੜੀਆਂ ਦੇ ਕੇ ਆਉਂਦੇ
ਗੜਵਾ ਜੀ ਆਪਾਂ ਬਹਿਸ ਨਹੀਂ ਕਰਨੀ।
ਨਹੀਂ ਜੀ, ਬਹਿਸ
ਗੜਵਾ ਜੀ, ਗੜਵਾ ਜੀ, ਗੜਵਾ ਜੀ, ਇੱਕ
ਨਸ਼ੇ ਦੀਆਂ।
ਇਹਨਾਂ ਨੇ ਸਟਾਰਟ ਕੀਤੀ।
ਮਿੰਟ, ਇੱਕ ਮਿੰਟ, ਅੱਜ ਇੱਕ ਮਿੰਟ, ਇੱਕ ਮਿੰਟ, ਅੱਜ
ਸਾਡੇ ਸਮੇਂ ਮਾਸਾ ਨਸ਼ਾ ਨਹੀਂ।
ਨਹੀਂ ਜੀ, ਬਹਿਸ ਇਹਨਾਂ ਨੇ ਸਟਾਰਟ ਕੀਤੀ।
ਆਪਾਂ ਵਿਚਾਰ ਚਰਚਾ ਕਰ ਰਹੇ ਹਾਂ, ਆਪਾਂ ਇੱਥੇ ਬਹਿਸ ਨਹੀਂ ਕਰਨੀ।
ਨਾਲੇ ਗੱਲ ਇਹਨਾਂ।
ਗੜਵਾ ਜੀ, ਗੜਵਾ ਜੀ, ਇੱਕ ਹੋਰ ਗੱਲ ਹੈ ਕਿ ਜੇ ਤੁਹਾਡੇ ਕੋਲ 3 ਸਾਲ ਸੀ ਪਿਛਲੇ, ਜੇ ਉਹਨਾਂ ਦੇ ਵਿੱਚ ਆਪ ਜੀ ਨੇ ਕੁਝ ਨਹੀਂ ਕੀਤਾ, ਤੇ ਹੁਣ ਕਿਹੜੀ ਤੁਸੀਂ ਕੋਈ ਜੜੀ ਬੂਟੀ ਕੋਈ ਖੋਜ ਲਿਆਓਗੇ, ਸੰਜੀਵਨੀ ਖੋਜ ਲਿਆਓਗੇ ਵੀ ਉਹ ਖਵਾ ਦੋਗੇ ਲੋਕਾਂ ਨੂੰ ਵੀ ਆ ਲਓ ਜੀ, ਖਾ ਲਓ ਜੀ, ਇਹਦੇ ਨਾਲ ਤੁਹਾਡਾ ਨਸ਼ਾ ਦੂਰ ਹੋ ਜਾਊਗਾ?
ਇਹਨਾਂ ਕੋਈ ਨਹੀਂ ਕਰਨਾ ਤੇ ਇਹਨਾਂ ਅਗਲੇ 2 ਸਾਲਾਂ ਵਿੱਚ ਅਸੀਂ ਬਹੁਤ ਕੁਝ ਕੀਤਾ।
ਨਹੀਂ, ਤੁਸੀਂ ਕੁਛ ਕੀਤਾ ਉਹਦੇ ਸਮੇਂ 'ਚ? ਕੀ ਕੀਤਾ ਤੁਹਾਡੇ ਸਮੇਂ ਤੋਂ ਇੰਨਾ ਨਸ਼ਾ ਚੱਲਦਾ ਹੁੰਦਿਆ?
ਵੇਖੋ ਜੀ, ਆਪਾਂ ਬਹਿਸ ਨਹੀਂ ਕਰਨੀ, ਵੇਖੋ ਜੀ ਬਹਿਸ ਨਹੀਂ ਕਰਨੀ, ਵੇਖੋ ਜੀ
ਸਾਡੇ ਸਮੇਂ ਬਹੁਤ
ਨਹੀਂ
ਬਹਿਸ ਨਹੀਂ ਕਰਨੀ,
ਘੱਟ ਨਸ਼ਾ ਹੈ।
ਜੀ, ਗੱਲ ਇਹਦੇ ਹਾਲ ਚ ਨਹੀਂ, ਗਲਤੀ ਇਹਨਾਂ ਦੀ ਹੈ ਸਭ ਤੋਂ ਜ਼ਿਆਦਾ, ਕਿਉਂਕਿ ਇਹਨਾਂ ਨੇ ਬਾਰਡਰ ਤੇ ਸਿਕਿਉਰਿਟੀ ਟਾਈਟ ਨਹੀਂ ਰੱਖੀ, ਇਹਨਾਂ ਨੇ ਬਾਰਡਰ ਤੇ ਸਿਕਿਉਰਿਟੀ ਢਿੱਲੀ ਛੱਡੀ ਪਈ ਆ।
ਬਹਿਸ ਨਹੀਂ ਕਰਨੀ ਜੀ। ਤੁਸੀਂ ਕੀ ਇਹਦੇ ਬਾਰੇ ਕਹਿਣਾ ਚਾਹੁੰਦੇ ਹੋ? ਇਹਨਾਂ ਨੇ ਗੰਭੀਰ ਆਰੋਪ ਲਾਏ ਆ, ਤਿੱਖਾ ਤੁਹਾਡੇ ਤੇ ਜਿਹੜਾ ਵਾਰ ਕੀਤਾ ਵਾ ਇਸ ਸਮੇਂ।
ਹੋਰ ਸਾਡੀ ਪੂਰੀ ਟੈਟ ਆ, ਪਰਿੰਦਾ ਨਹੀਂ ਫਰ ਮਾਰ ਸਕਦਾ।
ਵੇਖੋ ਇਹ ਪਰਿੰਦਾ ਭਾਵੇਂ ਨਾ ਫਰ ਮਾਰਦਾ ਹੋਵੇ, ਪਰ ਉਧਰ ਸਮੈਕ ਜਿਹੜੀ ਇੱਧਰ ਆ ਰਹੀ ਆ, ਤੁਸੀਂ ਉੱਥੇ ਫੌਜੀ ਖਿਲਾਰੇ ਆ, ਉੱਥੇ ਤੁਸੀਂ ਬੁੱਤ ਖਿਲਾਰੇ ਆ।
ਮੋਦੀ ਜੀ ਨੇ ਪਾਕਿਸਤਾਨ ਨੂੰ ਪੂਰਾ ਨੁਕਰੇ ਲਾਤਾ।
ਉਹ ਮੋਦੀ ਜੀ ਨੇ ਨਹੀਂ ਲਾਇਆ, ਉਹ ਫੌਜ ਨੇ ਲਾਇਆ ਵਾ। ਤੁਸੀਂ ਤਾਂ ਮਹੀਨਾ ਮਹੀਨਾ ਅੰਦਰ ਵੜ ਕੇ ਬੈਠੇ ਰਹਿ ਜਾਓ। ਉਹ ਨੌਜਵਾਨਾਂ ਨੂੰ ਨੁਕਰੇ ਲਾਇਆ, ਤੁਸੀਂ ਨਹੀਂ ਲਾਇਆ।
ਜੀ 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 ਜੀ, ਲੈਫਟ ਦੀ ਗੱਲ ਬਹੁਤ ਵਧੀਆ ਹੈ ਕਿ ਜਿਵੇਂ ਉਹ ਦੱਸ ਰਹੇ ਨੇ ਕਿ ਇਹ ਸਾਰਾ ਕੁਝ ਜਿਹੜਾ ਵਾ ਨਹੀਂ, ਇਹ ਫੌਜ ਦੀ ਜਿਹੜੀ ਮਿਹਰਬਾਨੀ, ਉਹਨਾਂ ਨੇ ਪਾਕਿਸਤਾਨ ਨੂੰ ਜਿਹੜਾ ਨੁਕਰੇ ਲਾਇਆ ਹੋਇਆ ਹੈ। ਅਗਲਾ ਸਵਾਲ ਸਾਡਾ ਇਹ ਹੈ ਸੱਤਾਧਰ ਪਾਰਟੀ ਨੂੰ, ਜਿਹੜੀਆਂ ਕਰੋਨਾ ਦੀਆਂ ਕਿਟਸ ਹੈ, 22 ਲੱਖ ਕਰੋੜ ਰੁਪਈਆ ਜਿਹੜਾ ਆਇਆ ਸੀ ਉਹ ਕਿੱਥੇ ਗਿਆ ਹੈ? ਜਿਹੜੀਆਂ ਕਿਟਸ ਜਿਹੜੀਆਂ ਪੂਰੀਆਂ
ਜੀ ਉਹ ਜਿਹੜਾ 22 ਲੱਖ ਕਰੋੜ ਰੁਪਈਆ
ਇਹ ਸਭ ਕੋ ਖਾ ਗਏ,
ਜਿਹੜਾ ਸੌਦੇ ਦੀਆਂ ਕਿਟਸ ਸੀ ਉਹ ਪੂਰੀਆਂ ਨਹੀਂ ਪਹੁੰਚੀਆਂ।
ਇਹ ਕੋਈ ਇਹਨਾਂ ਕੋਈ ਕਿੱਟ ਨਹੀਂ ਵੰਡੀ, ਇਹਨਾਂ ਕੋਈ
ਕੋਈ ਪੈਸਾ ਨਹੀਂ ਨਾ ਛੱਡਿਆ ਸਰਕਾਰ ਦਾ।
ਕੀ ਕੁਛ ਨਹੀਂ ਅਸੀਂ ਖਾਧਾ ਜੀ, ਸਾਰੇ 22 ਲੱਖ ਕਰੋੜ ਗਰੀਬਾਂ ਦਾ ਆਇਆ ਤੇ ਕਿੱਟਾਂ
ਕਿੱਟ ਨਹੀਂ ਵੰਡੀ। ਸਾਰਾ ਸਾਰਾ
ਇਹ ਸਭ ਕੋ ਲੁੱਟ ਗਿਆ, ਇਹ ਸਭ
ਵੀ ਉਹਨਾਂ ਘਰੇ ਪਹੁੰਚੀਆਂ।
ਸਾਰਾ ਪੈਸਾ ਖਾ ਗਿਆ।
ਕੋ ਕੋਈ ਦਾਨ ਦੂਨ ਨਹੀਂ ਨਾ ਕੀਤਾ,
ਪੈਸੇ ਤਾਂ
ਆਂਦਾ ਖਜ਼ਾਨਾ ਖਾਲੀ ਹੁੰਦਾ, ਖਜ਼ਾਨਾ ਖਾਲੀ
ਸਭ ਕੋਈ ਖਾ ਪੀ ਗਏ।
ਜੀ ਤੁਸੀਂ ਖਾਧਾ, ਖਜ਼ਾਨਾ ਤੁਹਾਡੇ ਵੱਲੋਂ
ਨਾ ਹੋਵੇ ਤਾਂ ਕੀ ਹੋਰ ਕੀ ਹੋਵੇ? ਇਹ ਸਾਰਾ ਪੈਸਾ ਇਹਨਾਂ
ਅਸੀਂ ਪੂਰਾ
ਖਾਲੀ ਆਇਆ,
ਖਾਧਾ ਆ।
ਭਰ ਕੇ ਖਜ਼ਾਨਾ ਦਿੱਤਾ, ਤੁਸੀਂ ਸਾਰਾ ਖਜ਼ਾਨਾ ਖਾਲੀ ਕਰਤਾ।
22 ਲੱਖ ਕਰੋੜ ਰੁਪਇਆ ਇਹਨਾਂ ਖਾਧਾ ਵਾ।
ਤੁਹਾਡੇ ਵੱਲੋਂ ਖਾਲੀ ਆਇਆ, ਪਰ ਨਹੀਂ ਜੀ, ਖਜ਼ਾਨਾ ਇਹਨਾਂ ਵੱਲੋਂ ਖਾਲੀ ਆਇਆ,
22 ਲੱਖ ਕਰੋੜ ਰੁਪਇਆ ਇਹਨਾਂ ਨੇ ਖਾਧਾ ਸਾਰਾ।
ਅਸੀਂ ਖਜ਼ਾਨਾ
ਦੇਖੋ ਜੀ, ਬਹਿਸ ਨਹੀਂ ਕਰਨੀ,
ਭਰਨ ਤਾਂ ਅਸੀਂ ਗਏ ਸੀ।
ਭਰਿਆ ਸੀ, ਤੁਸੀਂ ਖਾਲੀ ਕੀਤਾ,
ਦੇਖੋ ਜੀ, ਬਹਿਸ ਨਹੀਂ ਕਰਨੀ, ਬਹਿਸ ਨਹੀਂ ਕਰਨੀ।
ਖਾਲੀ ਤੁਸੀਂ ਕੀਤਾ,
ਆਪਾਂ
ਖਾਲੀ ਤੁਸੀਂ ਕੀਤਾ।
ਭਰੇ ਅਸੀਂ ਗਏ ਆ, ਗਾੜੀ ਅਸੀਂ ਦਵਾਂਗੇ ਭਰਿਆ
ਅਸਲੀ ਮੁੱਦੇ ਤੋਂ ਨਾ ਥਿੜਕੀਏ। ਜਿਹੜਾ ਆਪ ਜੀ ਨੇ ਇਲੈਕਸ਼ਨ ਤੋਂ ਪਹਿਲਾਂ ਰੋਜ਼ਗਾਰ ਦਾ ਵਾਅਦਾ ਕੀਤਾ ਸੀ ਕਿ ਨੌਜਵਾਨਾਂ ਨੂੰ ਰੋਜ਼ਗਾਰ ਦਿੱਤਾ ਜਾਊਗਾ, ਰੋਜ਼ਗਾਰ ਪੱਤੇ ਦਿੱਤੇ ਜਾਊ, ਕਿੱਥੇ ਆ ਨੌਜਵਾਨਾਂ ਨੂੰ ਰੋਜ਼ਗਾਰ?
ਜੀ।
ਨੌਜਵਾਨਾਂ ਜਿਵੇਂ ਪੁੱਛ ਰਿਹਾ ਚਾਹੀਦਾ, ਨੌਜਵਾਨ ਜਿਵੇਂ ਤੁਸੀਂ ਬੇਰੁਜ਼ਗਾਰ ਹੋਏ
ਅਸੀਂ ਰੋਜ਼ਗਾਰ ਦੇ ਮੇਲੇ ਲਾਦੇ ਮੇਲੇ।
ਕੋਈ ਮੇਲਾ ਨਹੀਂ ਨਾ ਲਾਇਆ ਰੋਜ਼ਗਾਰ ਦਾ।
ਤੁਸੀਂ ਰੋਜ਼ਗਾਰ ਦੇ ਮੇਲੇ। ਇੱਕ ਮਿੰਟ, ਇੱਕ
ਤੁਸੀਂ
ਅਸੀਂ ਆਪਣੇ
ਮਿੰਟ, ਇੱਕ ਮਿੰਟ
ਕਿਉਂ ਤੁਸੀਂ
ਸਮੇਂ ਵਿੱਚ ਟੀਚਰਾਂ
ਮੈਂ ਜੀ, ਇੱਕ ਮਿੰਟ, ਇੱਕ ਮਿੰਟ,
ਤਾਂ ਫੁੱਟੀ ਗਾੜੀ ਭਿਖਾਰਿਆ, ਤੂੰ ਨਹੀਂ
ਨੌਕਰੀਆਂ ਦਿੱਤੀਆਂ, ਪੁਲਿਸ ਮੁਲਾਜ਼ਮ ਭਰਤੀ ਕਰਾਏ,
ਇੱਕ ਮਿੰਟ, ਇੱਕ ਮਿੰਟ ਜੀ, ਠੀਕ, ਇੱਕ ਮਿੰਟ।
ਰੋਜ਼ਗਾਰ ਦਿੱਤਾ
ਇਹ ਗੱਲ ਤਾਂ ਇਹ ਹੈ ਕਿ ਜੇ ਕਿਸੇ ਨੌਜਵਾਨ ਨੇ ਪੜ੍ਹ ਲਿਖ ਕੇ ਗੱਡੀਆਂ ਦੇ ਨਟ ਬੋਲਟ ਹੀ ਕੱਸਣੇ ਸੀ ਤਾਂ ਉਹਨੂੰ ਮੰਤਰੀਆਂ ਦੀ ਕੋਈ ਜ਼ਰੂਰਤ ਨਹੀਂ ਹੈ, ਉਹ ਆਪ ਵੀ ਜਾ ਕੇ ਜਿਹੜਾ ਵਾ ਗੱਡੀਆਂ ਦੇ ਨਟ ਬੋਲਟ ਕਿਸੇ ਤੋਂ ਨੌਕਰੀ ਲੈ ਸਕਦਾ ਕੋਈ ਮਾੜੀ ਚੰਗੀ। ਫਿਰ ਆਪ ਜੀ ਨੇ ਕਿਹਾ ਸੀ ਕਿ ਸਰਕਾਰੀ ਨੌਕਰੀਆਂ ਦੇਵਾਂਗੇ, ਤੇ ਪਰ ਆਪ ਜੀ ਨੇ ਕਿੱਥੇ ਦਿੱਤੀਆਂ?
ਕੋਈ ਨਾ ਨੌਕਰੀ ਸਰਕਾਰੀ ਦਿੱਤੀ, ਕੋਈ ਸਰਕਾਰੀ ਨੌਕਰੀ ਨਹੀਂ ਦਿੱਤੀ।
ਜੀ। ਅਸੀਂ ਦੇਣ ਦੇ ਕੀ ਦੇਣ ਦੇ ਹੀ
ਅਸੀਂ ਆਪਣੇ ਸਮੇਂ ਵਿੱਚ ਸਭ ਨੂੰ ਨੌਕਰੀਆਂ ਦਿੱਤੀਆਂ।
ਅਗਲਾ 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 ਜਿਹੜਾ ਸਵਾਲ ਹੈ, ਅਗਲਾ ਜਿਹੜਾ ਸਵਾਲ ਹੈ,
ਕੀ ਨੌਕਰੀਆਂ ਦਿੱਤੀਆਂ? ਤੁਸੀਂ ਤਾਂ
ਅਸੀਂ ਟੀਚਰ ਭਰਤੀ ਕਰਾਏ, ਪੁਲਿਸ ਮੁਲਾਜ਼ਮ ਭਰਤੀ ਕਰਾਏ,
ਅਗਲਾ, ਇੱਕ ਮਿੰਟ, ਇੱਕ ਮਿੰਟ ਮਜੀਠੀਆ ਜੀ, ਇੱਕ ਮਿੰਟ,
ਲੋਕਾਂ ਦਾ ਬਿੱਲ ਨਹੀਂ ਕੱਟਿਆ।
ਅਸੀਂ ਬਿੱਲ ਮਾਫ ਕੀਤੇ
ਇੱਕ ਮਿੰਟ, ਇੱਕ ਮਿੰਟ। ਅਗਲਾ ਅਗਲਾ ਸਵਾਲ ਇਹ
ਕੀ
ਲੋਕਾਂ ਦੇ।
ਹੈ,
ਬਿੱਲ ਮਾਫ ਕੀਤੇ ਉਹਨਾਂ ਦੇ?
ਅਸੀਂ ਕੋਈ ਕਨੈਕਸ਼ਨ
50-50 ਹਜ਼ਾਰ ਬਿੱਲ ਆਏ ਉਹਨਾਂ ਦੇ।
ਅਗਲਾ ਸਵਾਲ, ਇੱਕ ਮਿੰਟ, ਇੱਕ ਮਿੰਟ,
ਕੱਟਿਆ, ਤੁਸੀਂ ਏਡੇ ਏਡੇ ਬਿੱਲ ਕੱਟ ਕੇ ਦੇ ਦਿੰਦੇ ਹੋ।
ਅਸੀਂ ਇੰਨੇ ਬਿੱਲ ਨਹੀਂ ਦਿੰਦੇ, ਪਰ ਇੰਨੇ ਬਿੱਲ ਆ, ਫਿਰ ਵੀ ਉਹਨਾਂ ਦੇ ਜਿਹੜੇ ਪੈਸੇ ਹੁੰਦੇ
ਇੱਕ ਮਿੰਟ।
ਅਸੀਂ ਇਹ ਬਿੱਲ ਮਾਫ ਕੀਤੇ ਆ,
ਆ ਘੱਟ ਹੁੰਦੇ ਆ, ਫਿਰ ਵੀ ਅਸੀਂ 5-5 ਹਜ਼ਾਰ ਹੁੰਦੇ ਬਿੱਲ
ਦੇਖੋ ਗੜਵਾ ਜੀ, ਗੜਵਾ ਜੀ, ਆਪਾਂ ਇੱਥੇ ਬਹਿਸ ਨਹੀਂ ਕਰਨੀ।
ਅਸੀਂ ਕੋਈ ਬਿੱਲ ਪੈਸੇ ਨਹੀਂ ਦਿੱਤੇ।
ਵੇਖੋ ਮਜੀਠੀਆ ਜੀ, ਆਪਾਂ ਗੜਵਾ ਜੀ ਇੱਥੇ ਬਹਿਸ ਨਹੀਂ ਕਰਨੀ। ਅਗਲਾ ਜਿਹੜਾ ਮੁੱਦਾ ਇਹ ਹੈ ਕਿ ਜਿਹੜਾ ਕਿਸਾਨਾਂ ਦੇ ਤੁਸੀਂ ਕਿਹਾ ਸਮੁੱਚੇ ਕਰਜ਼ੇ ਮਾਫ ਕੀਤੇ ਜਾਣ, ਕਿੱਥੇ ਆ ਸਮੁੱਚੇ ਕਰਜ਼ੇ ਅੱਜ ਕਿੱਥੇ ਮਾਫ ਕੀਤੇ ਗਏ ਆ?
ਜੀ।
ਸਾਨੂੰ ਇੱਥੇ ਦੱਸਣ।
ਕਿਸਾਨ ਵੱਟੋ ਵੱਟ ਭੱਜੇ ਜਾ ਰਹੇ ਆ,
ਅਸੀਂ ਸਾਰੇ
ਜਿਹੜੀ ਇੱਕ ਇੱਕ
ਕੋਈ ਨਾ ਕਰਜ਼ੇ
ਦੱਸੋ।
ਕਿੱਲਾ ਪੈਲੀ, ਜਿਹੜੀ ਇੱਕ ਇੱਕ ਕਿੱਲਾ ਪੈਲੀ ਸੀ, ਉਹ ਤੋਂ ਤੁਸੀਂ 100 100 ਕਿੱਲਾ ਪੈਲੀ ਕਿੱਦਾਂ ਬਣਾ ਗਏ?
ਮਾਫ ਨਹੀਂ ਕੀਤੇ।
ਉਹ ਅਸੀਂ ਆਪਦੀ ਮਿਹਨਤ ਨਾਲ ਬਣਾਈ ਆ, 100-100 ਕਿੱਲੇ ਪੈਲੀ।
ਓਏ ਮਿਹਨਤ ਨਾਲ ਨਹੀਂ ਬਣਾਈ, ਮਿਹਨਤ ਨਾਲ ਨਹੀਂ ਬਣਾਈ, ਤੁਸੀਂ ਸਮੈਕ ਵੇਚ ਕੇ ਬਣਾਈ ਆ।
ਕੀ ਸਬੂਤ ਤੁਹਾਡੇ ਕੋਲ? ਅਸੀਂ ਸਮੈਕ ਵੇਚੀ? ਅਸੀਂ ਬਿਲਕੁਲ ਸਮੈਕ ਨਹੀਂ ਵੇਚੀ। ਆਹ ਤਾਂ ਦਮ ਤੇ ਆ ਪੈਲੀਆਂ ਬਣਾਈਆਂ ਏ।
ਆ 100 ਰੁਪਏ ਦੀ ਅਣਖ ਤੁਹਾਡਾ ਇੱਕ ਬਣ 500 ਰੁਪਏ ਦਾ ਆ।
ਆ ਤੁਸੀਂ ਮਿਹਨਤ ਨਹੀਂ ਕਰਦੇ ਤਾਈਓ ਤੁਹਾਡੀ 100 ਰੁਪਏ ਦੀ ਅਣਖ, ਤੇ ਤਾਈਓ ਅਸੀਂ ਮਿਹਨਤ ਕਰਦੇ ਤਾਈਓ ਸਾਡੇ 500।
ਕਿਸਾਨ ਖੁਦਕੁਸ਼ੀਆਂ ਕਰ ਰਹੇ ਆ, ਕਿਸਾਨ ਖੁਦਕੁਸ਼ੀਆਂ ਕਰ ਰਹੇ ਆ।
ਉਹ ਤੁਹਾਡੇ ਸਮੇਂ 'ਚ ਵੀ ਹੁੰਦੀਆਂ ਸੀ।
ਤੂੰ ਹੀ ਕਿਹੜਾ ਰਾਤ ਨੂੰ, ਤੂੰ ਹੀ ਕਿਹੜਾ ਰਾਤ ਨੂੰ ਉੱਠ ਉੱਠ ਕੇ ਝੋਨੇ ਲਾਇਆ?
ਨਹੀਂ ਹੁੰਦੀਆਂ ਸਾਡੇ ਸਮੇਂ ਵਿੱਚ, ਇਹ ਸਮੇਂ ਕਰਜ਼ਾ ਜ਼ਿਆਦਾ ਚੜਿਆ ਤੁਹਾਡਾ ਕਰਕੇ।
ਜਿਹੜੇ ਕਿਸਾਨ ਆ ਮਿੱਟੀ ਨਾਲ ਮਿੱਟੀ ਹੁੰਦੇ ਤੇ ਰਾਤ ਦਿਨ, ਤੁਸੀਂ ਉਹਨਾਂ ਦੇ ਬਾਰੇ ਕੁਛ ਸੋਚਿਆ? ਤੁਸੀਂ ਉਹਨਾਂ ਦਾ ਕਰਜ਼ਾ ਮਾਫ ਕੀਤਾ?
ਵੇਖੋ ਜੀ, ਗੱਲ ਐਵੇਂ ਹੈ ਕਿ ਅੱਜ ਸੋਚਣ ਤੇ ਵਿਚਾਰਨ ਦੀ ਜਿਹੜਾ ਸਮਾਂ ਹੈ, ਜਿਹੜਾ ਕਬੱਡੀ ਖਿਡਾਰੀ ਹੈ ਤੇ ਇੰਟਰਨੈਸ਼ਨਲ ਕਬੱਡੀ ਖਿਡਾਰੀ ਨੂੰ ਗੋਲੀ ਮਾਰੀ ਗਈ, ਇਸ ਦੇ ਸੰਬੰਧੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਇੱਕ ਬੰਨੇ ਤਾਂ ਸਰਕਾਰ ਜ਼ੋਰ ਲਾ ਰਹੀ ਹੈ ਜੀ ਖਿਡਾਰੀ ਬਣਾਓ, ਤੇ ਦੂਜੇ ਬੰਨੇ ਸ਼ਰੇਆਮ ਗੋਲੀਆਂ ਮਾਰ ਕੇ ਹੱਤਿਆ ਕੀਤੀ ਜਾਂਦੀ ਹੈ ਇੱਕ ਖਿਡਾਰੀ ਦੀ, ਇਸ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਦੇ ਉੱਤੇ?
ਜੀ ਸਾਨੂੰ ਉਹਦੇ ਬਾਰੇ ਬਹੁਤ ਅਫਸੋਸ ਆ।
ਔਰ ਜਿਹੜੀਆਂ ਵਿਰੋਧੀ ਪਾਰਟੀਆਂ
ਅਸੀਂ
ਕੀ ਅਫਸੋਸ ਹੈ?
ਲਗਾਤਾਰ ਜਿਹੜਾ ਵਾ ਕਰ ਰਹੀਆਂ ਨੇ।
ਤੁਸੀਂ ਕੀ ਕੀਤਾ ਉਹਦੇ ਬਾਰੇ?
ਅਸੀਂ ਉਹ ਕਮਿਸ਼ਨਰ ਨੂੰ ਸਸਪੈਂਡ ਕਰ ਦਿੱਤਾ ਹੈ।
ਸਸਪੈਂਡ ਕੀਤਾ ਕੀ ਗੱਲ ਕਰ ਹੁੰਦੀ ਆ?
ਜੀ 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 ਇਹ ਤੁਹਾਡਾ ਬਹੁਤ ਵਧੀਆ ਹੈਗਾ ਹੈ ਕਿ ਆਪ ਜੀ ਨੇ ਉਦੋਂ ਕਾਰਵਾਈ ਕੋਈ ਉਸ ਸਮੇਂ ਉੱਥੇ ਕਿਉਂ ਨਹੀਂ ਪਹੁੰਚੇ ਆਪਾਂ?
ਸਸਪੈਂਡ ਕਰਤਾ ਹੀ ਜੀ ਉਹਨੂੰ। ਜੀ ਜੇ ਹੋਰ ਕੋਈ ਗੱਲ ਵੀ ਇਹੋ ਜਿਹੀ ਹੁੰਦੀ, ਤੁਸੀਂ ਮੈਨੂੰ ਲਿਸਟ ਦੇ ਸਕਦੇ ਜੋ ਅਸੀਂ ਉੱਥੇ ਇਨਕੁਆਰੀ ਕਰਾਂਗੇ।
ਉਦਾਂ ਪੰਜਾਬ ਦੇ ਪਾਣੀਆਂ ਦਾ ਉਦਾਂ ਪੰਜਾਬ ਦੇ ਪਾਣੀਆਂ ਤੋਂ ਲੜਦੇ ਤਾਂ ਪਾਣੀ ਇਕੱਠੇ ਪੀਂਦੇ ਆ।
ਉਹ ਨਾ ਭਰਾਵਾ, ਝੂਠਾ ਹੀ।
ਆ ਵੇਖ ਲਓ, ਇਕੱਠੇ ਗਲਾਸ ਰੱਖੇ ਇਹਨਾਂ ਪੰਜਾਬ ਦੇ ਪਾਣੀਆਂ ਦੇ। ਇਹ ਇੱਧਰ ਇੱਕ ਵਿੱਚੇ ਵਿੱਚ ਵਿੱਚੇ ਵਿੱਚ
ਉਹ ਨਾ ਭਰਾਵਾ, ਝੂਠਾ ਹੀ।
ਜੀ ਜੀ ਇਹ ਗੱਲ ਤੁਹਾਡੀ ਸਹੀ ਹੈ, ਇਹ ਗੱਲ ਸਹੀ ਹੈ ਤੁਹਾਡੀ।
ਵਿੱਚੇ ਵਿੱਚ ਵਿੱਚੇ ਵਿੱਚ ਇਹ ਰਿਸ਼ਤੇਦਾਰੀਆਂ ਕੱਢਦੇ ਆ, ਵਿੱਚੇ ਵਿੱਚ ਹੀ ਰਿਸ਼ਤੇਦਾਰੀਆਂ ਨਹੀਂ ਕੱਢਦੇ।
ਅਤੇ ਉਹ ਕੁੜੀ ਮੁੰਡੇ ਕੱਢ ਲੈਂਦੇ, ਅਸੀਂ ਕੀ ਕਰੀਏ?
ਉਹਦੇ ਕੁੜੀ ਮੁੰਡਿਆਂ ਦੀ ਮਰਜ਼ੀ ਆ।
ਉਹ ਕੁੜੀ ਮੁੰਡਿਆਂ ਦੀ ਮਰਜ਼ੀ ਆ।
ਕੁੜੀਆਂ ਮੁੰਡੇ ਵੀ ਤੁਹਾਡੇ ਹੀ ਆ।
ਅਤੇ
ਤੇ ਉਹਨਾਂ ਦੀ
ਉਹ ਉਹਨਾਂ
ਕੁੜੀ ਮੁੰਡਿਆਂ ਦੀ
ਮਰਜ਼ੀ ਆ,
ਦੀ
ਮਰਜ਼ੀ, ਅਸੀਂ ਕੀ ਕਰ
ਕੁੜੀ
ਮਰਜ਼ੀ ਆ, ਅਸੀਂ
ਸਕਦੇ ਹੋਰ?
ਮੁੰਡਿਆਂ ਦੀ ਮਰਜ਼ੀ ਆ,
ਕੀ ਕਰ ਸਕਦੇ ਆ?
ਉਹ ਸਾਨੂੰ ਦੱਸ ਕੇ ਥੋੜੀ ਬਣਾ ਲੈਂਦੇ ਰਿਸ਼ਤੇ।
ਹਾਂ।
ਉਹਨਾਂ ਦੀ ਮਰਜ਼ੀ ਕੁੜੀਆਂ ਮੁੰਡਿਆਂ ਦੀ।
ਤੇ ਤੁਸੀਂ ਵੀ ਕੋਈ ਸ਼ਰਮ।
ਵੇਖੋ ਵੇਖੋ ਜੀ, ਸਹੀ ਗੱਲ ਹੈ, ਸਹੀ ਗੱਲ ਹੈ। ਅੱਜ ਇਸ ਵਿਚਾਰ ਚਰਚਾ ਤੋਂ ਸਾਨੂੰ ਪਤਾ ਲੱਗਿਆ ਹੈ ਕਿ ਜਿਹੜੀ ਪੰਜਾਬ ਦੀ ਜਿਹੜੀ ਪੰਜਾਬ
ਉਹ ਨਾ ਭਰਾਵਾ, ਝੂਠਾ ਹੀ।
ਓਏ ਪੀਲਾ ਪੀਲਾ, ਇਹੋ ਜਿਹਾ ਜੂਠਾ ਲੱਭਦਾ ਵੀ ਨਹੀਂ ਹੁੰਦਾ, ਇਹੋ ਜਿਹੀਆਂ ਜੂਠਾਂ ਕਿਤੇ ਲੱਭਣੀਆਂ?
ਦੀ ਉਹ ਵੇਖੋ ਜੀ, ਅੱਜ ਦਾ ਜਿਹੜੀ ਸਾਡੀ ਇਹ ਬਹਿਸ ਸੀ, ਇਹ ਇੱਥੋਂ ਇਹ ਪਤਾ ਲੱਗਦਾ ਹੈ ਕਿ ਪੰਜਾਬ ਦੀ ਸਰਕਾਰ ਆਪਣੇ ਹਰ ਪਲੇਟਫਾਰਮ ਤੋਂ ਫਰੰਟ ਤੋਂ ਫੇਲ ਹੋ ਚੁੱਕੀ ਹੈ। ਇਸੇ ਤਰੀਕੇ ਦੇ ਨਾਲ ਅਸੀਂ ਤੁਹਾਡੇ ਨਾਲ ਹੋਰ ਅਪਡੇਟ ਸਾਂਝੀਆਂ ਕਰਦੇ ਰਹਾਂਗੇ। ਓਨਾ ਚਿਰ ਦੋ ਸਾਡੇ ਚੈਨਲ ਨੂੰ ਟਾਈਮ। ਧੰਨਵਾਦ ਜੀ।